ਤਰਾ ਗੋੜ ਦੇਖਿਆ ਬਾਥਰੂਮਾਂ ਚ ਗੋੜ ਪਿਆ ਇਹ ਇਹ ਪਿੰਨੀਆਂ ਬਣਾ ਰਿਹਾ ਜਿਹੜੇ ਬੱਚਿਆਂ ਨੇ ਖਾਣੀਆਂ ਇਮੋਸ਼ਨਲੀ ਨਾ ਬਲੈਕਮੇਲ ਕਰ ਮੇਰੇ ਮਾਂ ਬਾਪ ਨਹੀਂ ਮੈਂ ਲੋਕਾਂ ਕੋਲ ਜ਼ਹਿਰ ਖਿਲਾ ਦੂੰ ਤੇਰੇ ਬੱਚੇ ਖਾਤੇ ਕਭੀ ਐਸੀ ਚੀਜ਼ ਨਹੀਂ ਜੋ ਲੋਕਾਂ ਕੋਲ ਬੱਚੇ ਉਹ ਕਿਸਕੇ ਆ ਕਿੱਥੇ ਵੇਚਣਾ ਹੁੰਦਾ ਪਿੰਨੀਆਂ ਬਜਾ ਜੇ ਗੋੜ ਐਸਾ ਰੱਖਣਾ ਕਿਸ ਨੇ ਸਿਖਾਇਆ ਨਹੀਂ ਇਹ ਤਾਂ ਗਲਤੀ ਹਮ ਲੋਕ ਦੀ ਹੈ ਜੋ ਗਲਤ ਕੰਮ ਕਰੇਗਾ ਤਾਂ ਸਜ਼ਾ ਮਿਲੇਗੀ ਨਾ ਤੂੰ ਗੋੜ ਕਿੱਥੋਂ ਖਰੀਦਿਆ ਵੇਈ ਰਾਮੋ ਇਹ ਗੋੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਆ ਸਾਰੀਆਂ ਪਿੰਨੀਆਂ ਜਿਹੜੀਆਂ ਵਿਚਾਰੇ ਬੱਚੇ ਖਾਂਦੇ ਹੋਣੇ ਹੋਰ ਵੱਡੇਆਂ ਤੇ ਕਿੱਥੇ ਖਾਣੀਆਂ ਬਰੁੰਡਾ ਇਹਦਾ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਮੱਖੀਆਂ ਸਾਰੀਆਂ ਉਮਰ ਕਿੰਨੇ ਆ ਤੇਰੀ ਮੇਰੀ 15 15 ਸਾਲ ਤੇਰੀ ਕਿੰਨੇ ਆ 18 ਐਨੀ ਲੈ ਆ ਤੇਰੇ ਕੋਲ ਪ੍ਰੂਫ ਹੈਗਾ ਨਾ ਕੱਢਦਾ ਥਕੀਆਂ ਵੀ ਬਿਲਦੀਆਂ ਸਭ ਕੁਝ ਹੋ ਰਿਹਾ ਔਰ ਪੰਜ ਤਰਪਾਲ ਇਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਤੇ ਤਰਪਾਲ ਦੇ ਵਿੱਚ ਪਿੰਨੀਆਂ ਤੁਸੀਂ ਮੱਖੀਆਂ ਦੇਖ ਸਕਦੇ ਆ ਇਦਾਂ ਹੀ ਮੱਖੀਆਂ ਦੀ ਭੰਮਾਰ ਉਹ ਦੇਖੋ ਤੇ ਕੱਪੜੇ ਵੀ ਜਿਹੜੇ ਆ ਇਦਾਂ ਹੀ ਤਰਪਾਲ ਸੁੱਕਣੇ ਪਾਏ ਹੋਇਆ ਕੰਮ ਸੇ ਕੰਮ ਕਰਦੇ ਹੋ ਜੇ ਫੋੜ ਦਾ ਚਰਪਾਨ ਚਰਪਾਨ ਮਹੀਨੇ ਕਰਦੇ ਨੇ ਘਰ ਚਲੇ ਜਾਂਦੇ ਫਿਕਰ ਚਲੇ ਜਾਂਦੇ ਆ আচ্ছা ਚਾਰ ਪੰਜ ਮਹੀਨੇ ਇਤਨਾ ਗੰਦ ਖਲਾ ਦੇ ਤੋ ਨਹੀਂ ਨਹੀਂ ਹਾਂ ਨਹੀਂ ਮਤਲਬ ਕੰਮ ਪੂਰਾ ਹੋ ਜਾਂਦਾ ਹੈ ਆਪਣਾ ਗਲਤ ਨਹੀਂ ਕੰਮ ਕਹਾਂ ਸੇ ਹੋ ਕਹਾਂ ਸੇ ਹੋ ਗੁਰੂਖਪੁਰ ਸੇ वहां भी ऐसे करते गलत हो गया गलती हो गया बनवा दे जिस तरह कहिएगा उस तरह करेंगे आप कैसे करोगे जिस तरह कहिएगा तर? पहले नहीं पता था नहीं पता फिर तो फूड का काम करते तो पता नहीं होना चाहिए पता ले लेने था कहीं से। नहीं है? पता ले ले किसी से गलती हो गया आपने पता फूड का कितना क्या हाल बना रखा है आप जो बाहर वो तरपाल पे पाके रखी हैं डाल के पिन्नी जो बनाई क्या कहते हैं उसको पिन्नी का पिन्नी का दी पिन्नी बनाना तेरा गुड़ देखे बाथरूम में चुड़ पे है तेरे को पता है तो बाथरूम है ना टॉयलेट भी है साथ में हम्म है ना तो फिर आपने ये सोचना नहीं है तेरे बच्चे खाते कभी ऐसी चीज तो अपने बच्चों को भी ऐसे खिला देता है खिलाएगा तुम तो? है तो लोगों के बच्चे जो है वो किसके हैं नहीं जो लोगों के बच्चे वो किसके हैं वो नहीं अपने अपने हैं अपने, अपने हैं ना तो उनको के जहर दे दे रहे हो वो बीमार हो जाएंगे जैसे तूने गंदे हालातों में रखा है, है। वो बीमार हो जाएंगे फिर बता मैं फिर काम करेंगे लेखा ले देना पड़ेगा परमात्मा को मानते हो हां जो गलत काम करोगे तो सजा मिलेगी ना सजा मिलेगी तो आपको भी मिलने मिलेगी ना हां परमात्मा बख्शेगा आपको नहीं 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 बख्शेगा ना आप सही कह रहे हैं नहीं नहीं बख्शेगा रब बख्शेगा परमात्मा नहीं नहीं बख्शेगा अब गलत नहीं होगा गलत नहीं होगा औरे नु की कहंदे आ ਆਇਆ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇੱਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੋੜਾ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ 'ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ 'ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਸ਼ਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਨੀਆਂ ਦੇ ਵਿੱਚੋਂ ਲੈਣੇ ਆ ਕੀਰਤੀਨਗਰ ਚਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਕੱਲਾ ਪਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇੱਕ ਇਹਦਾ ਸਜਾ ਕੀ ਨੂੰ ਮਿਲਗੀ ਮੰਤਵ ਇਹ ਹੈ ਵੀ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਬੂੜ ਸੈਟੀ ਟੀਮ ਜਾਊਗੀ ਤਾਂ ਲੋਕੀ ਡਰੋ ਕਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਆਪ ਠੀਕ ਕਰ ਲੈਣ ਅਸੀਂ ਕਦਾ ਵੀ ਨਹੀਂ ਚਾਹੁੰਦੇ ਕਦੇ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਨ ਮਿਲੇ ਨਾਲ ਇਹ ਨਹੀਂ ਅਸੀਂ ਚਾਹੁੰਦੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ ਬਸ ਕੋਲ ਮਲਾ ਕੇ ਮਿਸ਼ਨ ਤਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ ਜਿਹੜੇ ਹੁਣ ਫੇਰ ਤੁਸੀਂ ਕੋਈ ਮੈਨੂੰ ਕਵੇ ਪੇਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਛ ਸੋ ਇਹ ਕੁਛ ਨਹੀਂ ਇਦਾਂ ਦੀ ਗੱਲ ਅਸੀਂ ਚੋਣ ਭਈ ਜਿਹੜਾ ਐਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ ਉਹਨੂੰ ਇਦਾਂ ਦੇਖਣਾ ਚਾਹੀਦਾ ਨਾ ਉਹਨੂੰ ਇਹਦਾ ਜੂਪੀ ਦਾ ਦੇਖਣਾ ਚਾਹੀਦਾ ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਵੀ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਹੈ ਜਿਹੜਾ ਜ਼ਹਿਰ ਖਿਲਾ ਰਿਆ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਇਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਇਹ ਟਾਇਲਟ ਹੈ ਇਹ ਟਾਇਲਟ ਆ ਜਿੱਥੇ ਨਾ ਇਹ ਟਾਇਲਟ ਚ ਆ ਬਾਥਰੂਮ ਆ ਜਿੱਥੇ ਗੋੜ ਰੱਖਿਆ ਜਿਹਦੀਆਂ ਸੀਲ ਲਾਤੀ ਹੁਣੇ ਅਸੀਂ ਆਹ ਸੀਲ ਲਾਈ ਆ ਇਹ ਬਾਥਰੂਮ ਆ ਆ ਟਾਇਲਟ ਆ ਇੱਥੇ ਇਹ ਪਿੰਨੀਆਂ ਬਣਾ ਰਏ ਜਿਹੜੇ ਬੱਚਿਆਂ ਨੇ ਖਾਣੀਆਂ ਔਰ ਪਿੰਨੀਆਂ ਵੀ ਤੁਹਾਨੂੰ ਦਿਖਾਤੀਆਂ ਜਿਹੜੀਆਂ ਵੀਡੀਓਜ਼ ਵਿੱਚ ਪਿੰਨੀਆਂ ਕਿਹੜੀਆਂ ਨੇ ਖਲੋਣੀਆਂ ਔਰ ਇਹ ਸਾਰਾ ਇਹਦਾ ਮਾਲ ਅੱਜ ਸੀਲ ਕਰ ਚਲੇ ਆ ਇਹਦਾ ਸਾਰਾ ਮਾਲ ਇੱਥੇ ਕਮਰੇ ਚੱਕ ਚ ਬੰਦ ਕਰਤਾ ਇਹਦੀ ਲੀਗਲ ਸੈਂਪਲਿੰਗ ਹੋਏਗੀ ਸਾਰੇ ਦੀ ਔਰ ਆ ਸਾਰਾ ਚਾਸ਼ਣੀ ਲੀਗਲ ਸੈਂਪਲਿੰਗ ਹੋਏਗੀ ਆ ਸਾਰੀਆਂ ਪਿੰਨੀਆਂ ਜਿਹੜੀਆਂ ਵਿਚਾਰੇ ਬੱਚੇ ਖਾਂਦੇ ਹੋਣੇ ਹੋਰ ਵੱਡੇਆਂ ਤੇ ਕਿੱਥੇ ਖਾਣੀਆਂ ਬਰੁੰਡਾ ਇਹਦਾ ਆ ਸਾਰਾ ਇਹ ਕੀਰਤੀ ਨਗਰ ਹੁਸ਼ਿਆਰਪੁਰ ਚਾ ਦੀ ਇੱਥੇ ਫਗਵਾੜਾ ਰੋਡ ਤੇ ਕੀਰਤੀ ਨਗਰ ਮੰਡੀ ਦੇ ਬਿਲਕੁਲ ਨਾਲ ਜੀ ਬਾਥਰੂਮ ਦੇ ਵਿੱਚ ਮਿਲਿਆ ਇੱਕ ਉਹੀ ਘੋੜਾ ਜਿਹੜਾ ਨੇ ਘੋੜਿਆ ਹੋਇਆ ਡਿਸਾਲਵ ਕੀਤਾ ਹੋਇਆ ਇਹਦੀਆਂ ਇਹ ਪਿੰਨੀਆਂ ਬਣਾਉਣੀਆਂ ਇਹ ਇਹ ਕੁਝ ਨਹੀਂ ਹੈ ਤੁਹਾਨੂੰ ਦੇਖਣ ਵਾਲੇ ਨੂੰ ਮੈਂ ਤਾਂ ਦਿਖਾਇਆ ਤੇ نیچے ਬੈਠਾ ਹੋਇਆ ਘੋੜ ਉਹੀ ਆ ਆ ਦੇਖੋ ਇਹ ਇਹ ਆਹਾ ਇਹ ਉਹੀ ਘੋੜਾ ਹੈ ਮਤਲਬ ਕਿੰਨਾ ਕਾਈਜਨ ਦਾ ਖਿਆਲ ਰੱਖਦੇ ਇਹ ਤੇ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਦੇਖੋ ਆ ਦੇਖੋ ਆਹਾ ਆ ਮੱਖੀਆਂ ਸਾਰੀਆਂ ਇਹ ਦਬਾ ਲੈਣਾਂ ਏ ਲੋ ਆਏ ਪੈ ਇਹ ਸਭ ਜਾਲੀ ਲਗਾएंगे बाऊजी सब कुछ करेंगे अब मतलब ਕਿੰਨੇ ਕਿੱਥੇ ਵੇਚਣਾ ਹੁੰਦਾ ਪਿੰਨੀਆਂ ਬਜਾਰ ਹੈ ਕਿੱਥੇ ਦੁਕਾਨਾਂ ਕੋਲ ਬਾਜ਼ਾਰ ਮੇਂ ਕਿਹੜੀ ਕਿਹੜੀ ਦੁਕਾਨਾਂ ਤੇ ਵੇਚਦਾ ਆ ਜਿਹੜੀ ਲਿਆਉਂਦਾ ਕਿੱਥੋਂ ਖਰੀਦਦਾ ਹੈ ਪਿੰਨੀਆਂ ਇਹ ਲੁਧਿਆਣਾ ਤੇ ਆ ਆ ਇਹਦੇ ਸੀਲ ਦਾ ਵੀ ਸੈਂਪਲ ਲਓ ਤੂੰ ਇੱਕ ਬਾਤ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਮਤਲਬ ਪਾਪ ਜਤਾ ਰਹੇ ਹੈ ਹੈ ਗਲਤੀ ਹੋ ਗਈ ਆ नहीं नहीं मतलब अब मतलब उसका मतलब ये ऐसा गंदा काम करो नहीं हम नहीं करेंगे आज बाद हम नहीं, नहीं, नहीं अब मेरे माँ बाप नहीं है मेरे भी नहीं एक मेरे मेरी बात सुनो मेरे इमोशनली ना ब्लैकमेल कर <laughs> इमोशनली ऐसे भावुक हो के नहीं मेरे माँ बाप नहीं मैं लोगों को जहर खिला दू है मेरे है नहीं है माता पिता किसके हैं जहाँ कितनों को पूछ उनके माँ बाप नहीं है तो समाज को मार देंगे वो

वो नहीं करे हमारे करे मतलब ना होगी उसको भी चेतावनी तो तो जो जो काम कर रहे हैं बना रहे हैं ना। बताओ ये यहाँ पे सुनील गुप्ता है सुनील गुप्ता है कहाँ पर है ये खालसा स्कूल के पास यहाँ पर रहता है उन लोग को भी डर होना चाहिए ना ठीक करेंगे हाँ उनको भी डर हो चाहिए एक दिन में नहीं तेरे को भी ठीक करने का टाइम लगेगा ठीक हो गए अगले मौका देंगे बुलाएंगे आपको अपनी सफाई ठीक ना, तो हम आपकी अच्छा काम की प्रेरणा कर रहे हैं आपको ऐसा पहले हमसे सीखो फूड से पूछो कैसे घर तो से कोई नहीं सीख के आता हमने सीखा है ना कोई आपने कोई चीज सीखी है ना किसी से गाड़ी चलानी भी किसी ने सिखाई है ना आप अपने गुरु आप ही बन गया सीखा आपके काम कहाँ से मेरे से कहा सीखा तू मैं सिखाता हूँ काम ही मैंने सफाई नहीं पता था हम लोग भाई हाँ के बारे में पता लगा हाँ ना पता हम लोगों लोग हाँ तो हम लोग पहले जे गोड़ ऐसा रखना किसी ने सिखाया नहीं तो गलती हम लोग की है तो, तो तुम्हारी गलती है, है तो फिर पूछ लेता ना पहले पूछ लिया जो कोई काम करना हो तो पहले उसका सीखो ना कैसे करना है इसके लिए हम तो गलती मानते हैं अंदाजा ये गलती नहीं होगा हम लोगों से सफाई हर चीज बनेगी है ना तो यही तो हम चाहते हैं सफाई कहते हैं हम तो ये कहते हैं कि जहां तक भी है पहले ही बंदे ठीक कर ले आपके काम हमारे जाने से पहले कर ले ਇਤਨਾ ਦੇਰ ਹੋ ਗਈ ہماری ਇਤਨੀ ਵੀਡੀਓ ਆ ਰਹੀਆਂ ਹਾਂ موبائل ਹੈ ਨਾ ਤੇਰੇ ਪਾਸ ਇੱਥੇ ਦੇਖਦੇ ਆ ਨਾ ਦੁਕਾਨ ਵਾਲੇ ਜਿਹੜਾ ਹੱਥ ਲਾਇਆ ਉਸ ਨੂੰ ਵਾਪਸ ਕਰ ਦੇ ਕਿਸ ਦੀ ਖਿਆਣਾ ਮੈਂ ਦੁਕਾਨਾ ਖੁਸ਼ੀराम ਪਾਲ ਜੀ ਦੀ ਦੁਕਾਨ ਤੇ ਖੁਸ਼ੀराम ਪਾਲ ਜੀ ਕਿੱਥੇ ਕੰਮ ਕਰਦੇ ਆ ਉਹ ਸ਼ਾਲਾ ਆਹ ਬੰਦੇ ਕਹਿੰਦੇ ਲੱਗੋ ਕੋਹ ਸ਼ਾਲਾ ਬਾਜ਼ਾਰ ਮੈਂ ਹੈ ਉਹ ਸ਼ਾਲਾ ਬਾਜ਼ਾਰ ਮੈਂ ਕੋਣ ਹੈ ਖੁਸ਼ੀराम ਪਾਲ ਜੀ ਦੀ ਦੁਕਾਨ ਹੈ ਖੁਸ਼ੀराम ਪਾਲ ਜੀ ਹਾਂ ਜੀ ਉਹ ਇੰਨਾ ਗੰਦਾ ਕੋੜ ਵੇਚਦਾ ਆਹ ਵਾਹ ਉਹ听ਿਆ ਉਹ ਲੈ ਗਿਆ ਨਾ ਆਪਣੀ ਗੱਲ ਬਲੋ ਉਹ ਬੰਦਾ ਵੀ ਕਿਦਾਂ ਦਾ ਕਮਾਲ ਆ ਇਹ ਘੋੜਾ ਫਿਰ ਕੀ ਕਰਨਾ ਉਸ ਨੂੰ ਦੇ ਦੇਣਾ ابھی ਉਹਨੇ ਦੇ ਦੇ दो अभी ਕਿ ਹਮ ਉਠਾਓ ਇਸ ਕੋ ਰਿਕਸ਼ੇ ਤੇ ਦੇ ਕੇ ਨਾ ਲੈ ਜਾ ਬਸ ਉਸ ਨੂੰ ਵਾਪਸ ਕਰੋ ਉਹ ਵਾਪਸ ਕਰੇਗਾ ਹਾਂ ਉਸ ਨੂੰ ਵਾਪਸ ਕਰੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ